ਸਤਿ ਸ਼੍ਰੀ ਅਕਾਲ, Hamdardtv ਵੇਖ ਰਹੇ ਦਰਸ਼ਕਾਂ ਦਾ ਦੇਸ਼ ਦੁਨੀਆ ਬੁਲੇਟਿਨ ਵਿੱਚ ਸਵਾਗਤ ਹੈ। ਆਓ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਤੇ। ਕੈਨੇਡਾ ਦੇ ਅਮੀਰਾਂ ਉੱਤੇ ਗੋਲੀਆਂ ਚਲਾਉਣ ਦੇ ਦੋਸ਼ ਹੇਠ ਪੰਜ ਪੰਜਾਬੀ ਗ੍ਰਿਫਤਾਰ। ਜਬਰੀ ਵਸੂਲੀ ਦੇ ਮਾਮਲਿਆਂ ਵਿੱਚ ਵੱਡੀ ਕਾਰਵਾਈ। ਰੇਡੀਓ ਸਟੇਸ਼ਨ ਮਾਲਕ ਤੇ ਲੱਗੇ ਪੰਜ ਮਿਲੀਅਨ ਡਾਲਰ ਹੜੱਪਣ ਦੇ ਦੋਸ਼। ਕੈਲੀਫੋਰਨੀਆ ਦੇ ਹਾਈਵੇ ਤੇ ਕ੍ਰੈਸ਼ ਹੋਇਆ ਹੈਲੀਕਾਪਟਰ, ਸੈਂਕੜੇ ਲੋਕ ਵਾਲ-ਵਾਲ ਬਚੇ, ਤਿੰਨ ਗੰਭੀਰ ਜ਼ਖਮੀ। ਦਿਲ ਕੰਬਾਊ ਤਸਵੀਰਾਂ ਸਾਂਝੀਆਂ ਕਰ ਰਹੇ ਲੋਕ। ਅਮਰੀਕਾ ਤੋਂ ਕੈਨੇਡਾ ਪਰਤ ਰਹੇ ਪੰਜਾਬੀ ਪਰਿਵਾਰ ਨਾਲ ਵਰਤ ਗਿਆ ਭਾਣਾ, ਪਿਓ ਪੁੱਤ ਦੀ ਮੌਤ, ਮਾਂ ਗੰਭੀਰ ਜ਼ਖਮੀ। ਸਰੀ ਵਿਖੇ ਛੱਤ ਤੋਂ ਡਿੱਗੇ ਪੰਜਾਬੀ ਨੌਜਵਾਨ ਨੇ ਦਮ ਤੋੜਿਆ। ਟਰੰਪ ਦੀ ਧੱਕੇਸ਼ਾਹੀ ਦਾ ਸ਼ਿਕਾਰ ਬਣਿਆ ਇੱਕ ਹੋਰ ਭਾਰਤੀ, ਕਪਿਲ ਰਘੂ ਨੂੰ ਕੀਤਾ ਜਾ ਰਿਹਾ ਡਿਪੋਰਟ। ਦੁਨੀਆ ਦੇ ਵੈਸਟਜੈਟ ਵੱਲੋਂ ਬੈਗ ਫੀਸ ਵਿੱਚ ਚੁੱਪ ਚਪੀਤੇ ਪੰਜ ਡਾਲਰ ਦਾ ਵਾਧਾ, ਏਅਰ ਕੈਨੇਡਾ ਵੀ ਜਲਦ ਮੁਸਾਫਰਾਂ ਤੇ ਪਾ ਸਕਦੀ ਹੈ ਬੋਝ। ਦੁਨੀਆ ਦੇ ਸਭ ਤੋਂ ਵੱਡੇ ਮੋਬਾਈਲ ਚੋਰ ਗਿਰੋਹ ਦਾ ਪਰਦਾਫਾਸ਼, ਲੰਡਨ ਪੁਲਿਸ ਵੱਲੋਂ ਗ੍ਰਿਫਤਾਰ ਅਠਾਰਾਂ ਜਣਿਆਂ ਵਿੱਚੋਂ ਇੱਕ ਭਾਰਤੀ। ਤੇ ਹੁਣ ਖਬਰਾਂ ਵਿਸਤਾਰ ਨਾਲ। ਕੈਨੇਡਾ ਵਿੱਚ ਸਾਊਥ ਏਸ਼ੀਅਨ ਕਾਰੋਬਾਰੀਆਂ ਉੱਤੇ ਚੱਲ ਰਹੀਆਂ ਗੋਲੀਆਂ ਦੇ ਮਾਮਲੇ ਵਿੱਚ ਵੱਡੀ ਕਾਰਵਾਈ ਕਰਦਿਆਂ ਪੁਲਿਸ ਵੱਲੋਂ ਪੰਜ ਪੰਜਾਬੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਸੀ ਬੀ ਸੀ ਦੀ ਰਿਪੋਰਟ ਮੁਤਾਬਕ ਸਰੀ ਪੁਲਿਸ ਵੱਲੋਂ ਗ੍ਰਿਫਤਾਰ ਨੌਜਵਾਨਾਂ ਦੀ ਸ਼ਨਾਖਤ ਮਨਦੀਪ ਗਿੱਧਾ, ਨਿਰਮਾਣਦੀਪ ਚੀਮਾ, ਅਰੁਣਦੀਪ ਸਿੰਘ, ਹਰਮਨਜੋਤ ਬਰਾੜ ਅਤੇ ਹਰਦਿਲਪ੍ਰੀਤ ਸਿੰਘ ਵਜੋਂ ਕੀਤੀ ਗਈ ਹੈ। ਇਹ ਗ੍ਰਿਫਤਾਰੀਆਂ ਵੱਖ-ਵੱਖ ਮਾਮਲਿਆਂ ਵਿੱਚ ਹੋਈਆਂ ਅਤੇ ਸਰੀ ਪੁਲਿਸ ਦੇ ਬੁਲਾਰੇ ਲਿੰਡਜ਼ੀ ਹੌਟਨ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਫਿਲਹਾਲ ਇਹਨਾਂ ਸ਼ੱਕੀਆਂ ਦੇ ਕਿਸੇ ਗਿਰੋਹ ਨਾਲ ਸੰਬੰਧਤ ਹੋਣ ਬਾਰੇ ਯਕੀਨੀ ਤੌਰ ਤੇ ਕੁਝ ਵੀ ਕਹਿਣਾ ਮੁਸ਼ਕਲ ਹੈ। ਦੂਜੇ ਪਾਸੇ ਸਰੀ ਦੇ ਰੇਡੀਓ ਸਟੇਸ਼ਨ ਤੇ ਹਮਲਾ ਕਰਨ ਵਾਲੇ ਸ਼ੱਕੀ ਨੇ ਸੋਸ਼ਲ ਮੀਡੀਆ ਰਾਹੀਂ ਇੱਕ ਬਿਆਨ ਜਾਰੀ ਕਰਦਿਆਂ ਲਾਰੈਂਸ ਬਿਸ਼ਨੋਈ ਗਿਰੋਹ ਦਾ ਮੈਂਬਰ ਹੋਣ ਦਾ ਦਾਅਵਾ ਕੀਤਾ ਹੈ। ਪੁਲਿਸ ਦਾ ਕਹਿਣਾ ਹੈ ਕਿ ਗ੍ਰਿਫਤਾਰ ਸ਼ੱਕੀਆਂ ਦੇ ਪਿਛੋਕੜ ਦੀ ਡੂੰਘਾਈ ਨਾਲ ਪੜਤਾਲ ਕੀਤੀ ਜਾ ਰਹੀ ਹੈ ਅਤੇ ਠੋਸ ਸਬੂਤਾਂ ਦੇ ਆਧਾਰ ਤੇ ਨਵੇਂ ਦੋਸ਼ ਆਇਦ ਕੀਤੇ ਜਾ ਸਕਦੇ ਨੇ।
ਇਹ ਪੁੱਛੇ ਜਾਣ ਤੇ ਕਿ ਕੀ ਗ੍ਰਿਫਤਾਰ ਕੀਤੇ ਨੌਜਵਾਨ ਕੈਨੇਡੀਅਨ ਸਿਟੀਜ਼ਨ ਨੇ, ਤਾਂ ਲਿੰਡਜ਼ੀ ਹੌਟਨ ਨੇ ਇਹਨਾਂ ਸਵਾਲਾਂ ਦੇ ਜਵਾਬ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਤੋਂ ਪੁੱਛਣ ਬਾਰੇ ਆਖ ਦਿੱਤਾ, ਪਰ ਇੰਨਾ ਜ਼ਰੂਰ ਕਿਹਾ ਕਿ ਤਿੰਨ ਨੌਜਵਾਨਾਂ ਦਾ ਕੋਈ ਅਪਰਾਧਕ ਪਿਛੋਕੜ ਨਹੀਂ ਹੈ। ਉਧਰ ਜਦੋਂ ਸੀ ਬੀ ਐਸ ਏ ਨੂੰ ਕੈਨੇਡੀਅਨ ਸਿਟੀਜ਼ਨਸ਼ਿਪ ਬਾਰੇ ਪੁੱਛਿਆ ਗਿਆ ਤਾਂ ਬਾਰਡਰ ਏਜੰਸੀ ਨੇ ਪ੍ਰਾਈਵੇਸੀ ਐਕਟ ਦਾ ਹਵਾਲਾ ਦਿੰਦਿਆਂ ਨਿੱਜੀ ਜਾਣਕਾਰੀ ਸਾਂਝੀ ਕਰਨ ਤੋਂ ਨਾਂਹ ਕਰ ਦਿੱਤੀ। ਇੱਥੇ ਦੱਸਣਾ ਬਣਦਾ ਹੈ ਕਿ ਮਨਦੀਪ, ਨਿਰਮਾਣਦੀਪ ਅਤੇ ਅਰੁਣਦੀਪ ਦੀ ਗ੍ਰਿਫਤਾਰੀ ਇਸ ਸਾਲ ਸਤਾਈ ਮਾਰਚ ਨੂੰ ਇੱਕ ਘਰ ਉੱਤੇ ਚੱਲੀਆਂ ਗੋਲੀਆਂ ਦੇ ਮਾਮਲੇ ਵਿੱਚ ਕੀਤੀ ਗਈ ਹੈ। ਗੋਲੀਬਾਰੀ ਦੌਰਾਨ ਕੋਈ ਜ਼ਖਮੀ ਨਹੀਂ ਸੀ ਹੋਇਆ ਅਤੇ ਮਾਮਲੇ ਦੀ ਪੜਤਾਲ ਜਬਰੀ ਵਸੂਲੀ ਦੇ ਯਤਨਾਂ ਨਾਲ ਜੋੜ ਦਿੱਤੀ ਗਈ। ਦੂਜੇ ਪਾਸੇ ਪੱਚੀ ਸਾਲ ਦੇ ਹਰਮਨਜੋਤ ਬਰਾੜ ਅਤੇ ਤੇਈ ਸਾਲ ਦੇ ਹਰਦਿਲਪ੍ਰੀਤ ਸਿੰਘ ਦੀ ਗ੍ਰਿਫਤਾਰੀ ਐਤਵਾਰ ਨੂੰ ਵਾਪਰੀ ਅਗਜ਼ਨੀ ਦੀ ਵਾਰਦਾਤ ਦੇ ਸਬੰਧ ਵਿੱਚ ਕੀਤੀ ਗਈ। ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਮੁਤਾਬਕ ਇਕਿਆਸੀ ਬੀ ਐਵੇਨਿਊ ਦੇ ਪੰਦਰਾਂ ਹਜ਼ਾਰ ਬਲਾਕ ਵਿੱਚ ਅਗਜ਼ਨੀ ਦੀ ਵਾਰਦਾਤ ਮਗਰੋਂ ਇੱਕ ਘਰ ਤੇ ਛਾਪਾ ਮਾਰਦਿਆਂ ਚੋਰੀਸ਼ੁਦਾ ਸਮਾਨ ਬਰਾਮਦ ਕੀਤਾ ਗਿਆ। ਸਰੀ ਵਿਖੇ ਮੌਜੂਦਾ ਵਰ੍ਹੇ ਦੌਰਾਨ ਜਬਰੀ ਵਸੂਲੀ ਦੇ ਛਪੰਜਾ ਮਾਮਲੇ ਸਾਹਮਣੇ ਆ ਚੁੱਕੇ ਨੇ ਅਤੇ ਜ਼ਿਆਦਾਤਰ ਦੀ ਗੁੱਥੀ ਸੁਲਝਾਈ ਜਾਣੀ ਬਾਕੀ ਹੈ। ਇਸੇ ਦੌਰਾਨ ਦਾ ਟਾਈਮਜ਼ ਆਫ ਇੰਡੀਆ the report ਮੁਤਾਬਕ ਸਰੀ ਦੇ ਸਵਿਫਟ ਬਾਰਾਂ ਸੌ ਏ ਐਮ ਰੇਡੀਓ ਸਟੇਸ਼ਨ ਉੱਤੇ ਗੋਲੀਆਂ ਚਲਾਉਣ ਵਾਲਾ ਲਾਰੈਂਸ ਬਿਸ਼ਨੋਈ ਗਿਰੋਹ ਨਾਲ ਸੰਬੰਧਿਤ ਹੈ ਅਤੇ ਕਈ ਪੰਜਾਬੀ ਗਾਇਕਾਂ ਤੋਂ ਮੋਟੀਆਂ ਰਕਮਾਂ ਵਸੂਲਣ ਦਾ ਦਾਅਵਾ ਕੀਤਾ ਜਾ ਰਿਹਾ ਹੈ। ਸੋਸ਼ਲ ਮੀਡੀਆ ਪੋਸਟ ਰਾਹੀਂ ਹਮਲਾਵਰ ਨੇ ਆਪਣਾ ਨਾਂ ਫਤਿਹ ਪੁਰਤਗਾਲ ਦੱਸਿਆ ਅਤੇ ਕਿਹਾ ਕਿ ਉਹ ਤਿੰਨ ਦਿਨਾਂ ਤੋਂ ਵੱਖ-ਵੱਖ ਥਾਵਾਂ ਤੇ ਗੋਲੀਆਂ ਚਲਾ ਰਿਹਾ ਹੈ। ਇਹ ਸਾਰੇ ਟਿਕਾਣੇ ਨਵੀ ਤੇਸੀ ਉਰਫ ਨਵੀ ਢੇਸੀ ਨਾਲ ਸੰਬੰਧਿਤ ਨੇ, ਜੋ ਲਾਰੈਂਸ ਬਿਸ਼ਨੋਈ ਦੇ ਨਾਂ ਤੇ ਗਾਇਕਾਂ ਤੋਂ ਕਥਿਤ ਤੌਰ ਤੇ ਪੰਜ ਮਿਲੀਅਨ ਡਾਲਰ ਦੀ ਰਕਮ ਹੜੱਪ ਚੁੱਕਾ ਹੈ ਅਤੇ ਇਸੇ ਕਰਕੇ ਹੁਣ ਉਸ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਸੋਸ਼ਲ ਮੀਡੀਆ ਪੋਸਟ ਵਿੱਚ ਚੇਤਾਵਨੀ ਦਿੱਤੀ ਗਈ ਹੈ ਕਿ ਜੇ ਕਿਸੇ ਵੱਲੋਂ ਕਾਰੋਬਾਰੀਆਂ ਦੀਆਂ ਕਰਤੂਤਾਂ ਬਾਰੇ ਸਬੂਤ ਪੇਸ਼ ਕੀਤੇ ਜਾਣਗੇ ਤਾਂ ਗਿਰੋਹ ਉਹਨਾਂ ਵਿਰੁੱਧ ਲਾਜ਼ਮੀ ਕਾਰਵਾਈ ਕਰੇਗਾ। ਪੋਸਟ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਮਿਹਨਤ ਅਤੇ ਇਮਾਨਦਾਰੀ ਨਾਲ ਕਮਾਈ ਕਰ ਰਹੇ ਕਾਰੋਬਾਰੀਆਂ ਨਾਲ ਉਹਨਾਂ ਦੀ ਕੋਈ ਦੁਸ਼ਮਣੀ ਨਹੀਂ। ਦੂਜੇ ਪਾਸੇ ਸਰੀ ਤੋਂ ਪੰਜਾਬੀ ਪੱਤਰਕਾਰ ਗੁਰਪ੍ਰੀਤ ਸਹੋਤਾ ਨੇ ਸੋਸ਼ਲ ਮੀਡੀਆ ਰਾਹੀਂ ਟਿੱਪਣੀ ਕਰਦਿਆਂ ਕਿਹਾ ਕਿ ਨਵੀ ਢੇਸੀ ਅਤੇ ਉਸਦੇ ਪਿਤਾ ਕੁਲਵੰਤ ਢੇਸੀ ਕਿਸੇ ਵੀ ਕਿਸਮ ਦਾ ਗਲਤ ਕੰਮ ਕੀਤਾ ਹੋਣ ਤੋਂ ਇਨਕਾਰ ਕਰ ਰਹੇ ਨੇ। Bureau report, Hamdard T V. ਆਓ ਹੁਣ ਚੱਲਦੇ ਹਾਂ ਅਮਰੀਕਾ ਦੇ ਭੀੜ-ਭਾੜ ਵਾਲੇ ਹਾਈਵੇ ਤੇ helicopter ਕ੍ਰੈਸ਼ ਹੋਣ ਨਾਲ ਸੰਬੰਧਿਤ ਹੌਲਨਾਕ ਖਬਰ ਵੱਲ। ਕੈਲੀਫੋਰਨੀਆ ਦੇ ਇੱਕ ਹਾਈਵੇ ਤੋਂ ਲੰਘ ਰਹੇ ਸੈਂਕੜੇ ਲੋਕ ਵਾਲ-ਵਾਲ ਬਚ ਗਏ ਜਦੋਂ ਇੱਕ ਹੈਲੀਕਾਪਟਰ ਅਚਨਚੇਤ ਕ੍ਰੈਸ਼ ਹੋ ਗਿਆ। ਹਾਦਸੇ ਦੀਆਂ ਦਿਲ ਕੰਬਾਊ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜਿਨ੍ਹਾਂ ਵਿੱਚ ਹੈਲੀਕਾਪਟਰ ਦੀ ਕਾਰਾਂ ਨਾਲ ਟੱਕਰ ਹੁੰਦੀ ਦੇਖੀ ਜਾ ਸਕਦੀ ਹੈ। ਦੂਜੇ ਪਾਸੇ ਹਾਦਸੇ ਨੂੰ ਅੱਖੀਂ ਦੇਖਣ ਵਾਲੇ ਆਪਣੇ ਵਿਚਾਰ ਸਾਂਝੇ ਕਰ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਏਅਰ ਐਂਬੂਲੈਂਸ ਦੇ ਰੂਪ ਵਿੱਚ ਹੈਲੀਕਾਪਟਰ ਨੇ ਯੂਨੀਵਰਸਿਟੀ ਆਫ ਕੈਲੀਫੋਰਨੀਆ ਦੇ ਡੇਵਿਸ ਮੈਡੀਕਲ ਸੈਂਟਰ ਤੋਂ ਉਡਾਣ ਭਰੀ ਅਤੇ ਕੁਝ ਹੀ ਮਿੰਟ ਬਾਅਦ ਕ੍ਰੈਸ਼ ਹੋ ਗਿਆ।
ਹੈਲੀਕਾਪਟਰ ਵਿੱਚ ਸਵਾਰ ਤਿੰਨ ਜਣਿਆਂ ਨੂੰ ਗੰਭੀਰ ਜ਼ਖਮੀ ਹਾਲਤ ਵਿੱਚ ਹਸਪਤਾਲ ਦਾਖਲ ਕਰਵਾਇਆ ਗਿਆ ਹੈ ਅਤੇ ਹਾਦਸੇ ਦੇ ਕਾਰਨਾਂ ਦੀ ਪੜਤਾਲ ਕੀਤੀ ਜਾ ਰਹੀ ਹੈ। ਹਾਦਸਾ ਹਾਓ ਐਵੇਨਿਊ ਨੇੜੇ ਹਾਈਵੇ ਪੰਜਾਹ ਦੀਆਂ ਈਸਟ ਬਾਊਂਡ ਲੇਨਸ ਤੇ ਵਾਪਰਿਆ, ਜਿਸ ਮਗਰੋਂ ਆਵਾਜਾਈ ਬੰਦ ਕਰ ਦਿੱਤੀ ਗਈ ਅਤੇ ਹਾਈਵੇ ਤੇ ਲੰਮਾ ਜਾਮ ਲੱਗ ਗਿਆ। ਸੈਕਰਾਮੈਂਟੋ ਫਾਇਰ ਡਿਪਾਰਟਮੈਂਟ ਅਤੇ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਵੱਲੋਂ ਫਿਲਹਾਲ ਇਸ ਮੁੱਦੇ ਤੇ ਕੋਈ ਟਿੱਪਣੀ ਨਹੀਂ ਕੀਤੀ ਗਈ। ਸੈਕਰਾਮੈਂਟੋ ਦੇ ਮੇਅਰ ਕੈਵਿਨ ਮੈਕਾਰਟੀ ਨੇ ਸੋਸ਼ਲ ਮੀਡੀਆ ਰਾਹੀਂ ਟਿੱਪਣੀ ਕਰਦਿਆਂ ਕਿਹਾ ਕਿ ਹਾਦਸਾ ਬੇਹੱਦ ਖਤਰਨਾਕ ਸੀ ਅਤੇ ਜ਼ਖਮੀਆਂ ਦਾ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹੈ। ਹੈਲੀਕਾਪਟਰ ਤੋਂ ਸਿਰਫ ਪੰਜ ਫੁੱਟ ਦੂਰ ਰੁਕਣ ਵਿੱਚ ਸਫਲ ਰਹੇ ਇੱਕ ਰਾਹਗੀਰ ਨੇ ਦੱਸਿਆ ਕਿ ਕ੍ਰੈਸ਼ ਤੋਂ ਬਾਅਦ ਕੋਈ ਧਮਾਕਾ ਨਹੀਂ ਹੋਇਆ, ਪਰ ਸੰਘਣਾ ਧੂੰਆਂ ਉੱਠਣ ਲੱਗਾ। ਹੈਲੀਕਾਪਟਰ ਦੇ ਕਈ ਟੋਟੇ ਹੋ ਚੁੱਕੇ ਸਨ। ਮੁੱਢਲੇ ਤੌਰ ਤੇ ਉਸ ਨੂੰ ਸਮਝ ਹੀ ਨਾ ਆਈ ਕਿ ਆਖਰਕਾਰ ਹੈਲੀਕਾਪਟਰ ਧਰਤੀ ਤੇ ਕਿਵੇਂ ਆ ਡਿੱਗਾ। Bureau report, Hamdard T V. ਅਗਲੀ ਖਬਰ ਅਮਰੀਕਾ ਤੋਂ ਡਿਪੋਰਟ ਕੀਤੇ ਜਾ ਰਹੇ ਇੱਕ ਹੋਰ ਭਾਰਤੀ ਨਾਲ ਸੰਬੰਧਿਤ ਹੈ। ਜੀ ਹਾਂ, ਟਰੰਪ ਦੀਆਂ ਇਮੀਗ੍ਰੇਸ਼ਨ ਨੀਤੀਆਂ ਲਾਗੂ ਕਰਨ ਵਿੱਚ ਜੁਟੇ ਅਫਸਰ ਕੱਚਿਆਂ ਦੇ ਨਾਲ-ਨਾਲ ਪੱਕਿਆਂ ਨੂੰ ਵੀ ਚੁੱਕ-ਚੁੱਕ ਕੇ ਡਿਪੋਰਟ ਕਰ ਰਹੇ ਨੇ ਅਤੇ ਅਜਿਹੀ ਹੀ ਕਾਰਵਾਈ ਦਾ ਸ਼ਿਕਾਰ ਇੱਕ ਹੋਰ ਭਾਰਤੀ ਬਣ ਗਿਆ। ਅਰਕੰਸਾ ਸੂਬੇ ਵਿੱਚ ਆਪਣੀ ਯੂ ਐਸ ਸਿਟੀਜ਼ਨ ਪਤਨੀ ਨਾਲ ਰਹਿ ਰਹੇ ਕਪਿਲ ਰਘੂ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਇੱਕ ਪਰਫਿਊਮ ਦੀ ਸ਼ੀਸ਼ੀ ਉਸ ਦੀ ਜ਼ਿੰਦਗੀ ਵਿੱਚ ਭੁਚਾਲ ਲਿਆ ਸਕਦੀ ਹੈ। ਕਪਿਲ ਰਘੂ ਫੂਡ ਡਿਲੀਵਰੀ ਦਾ ਕੰਮ ਕਰ ਰਿਹਾ ਸੀ ਜਦੋਂ ਬੈਂਟਨ ਸ਼ਹਿਰ ਦੀ ਪੁਲਿਸ ਨੇ ਟ੍ਰੈਫਿਕ ਨਿਯਮ ਦੀ ਉਲੰਘਣਾ ਕਰਨ ਤੇ ਉਸ ਨੂੰ ਰੋਕ ਲਿਆ। ਕਪਿਲ ਨਾਲ ਗੱਲਬਾਤ ਕਰਦਿਆਂ ਪੁਲਿਸ ਅਫਸਰਾਂ ਨੂੰ ਗੱਡੀ ਵਿੱਚ ਇੱਕ ਸ਼ੀਸ਼ੀ ਨਜ਼ਰ ਆਈ, ਜਿਸ ਉੱਤੇ ਅਫੀਮ ਲਿਖਿਆ ਹੋਇਆ ਸੀ। ਕਪਿਲ ਵੱਲੋਂ ਵਾਰ-ਵਾਰ ਦਾਅਵਾ ਕੀਤੇ ਜਾਣ ਦੇ ਬਾਵਜੂਦ ਕਿ ਸ਼ੀਸ਼ੀ ਵਿੱਚ ਕੋਈ ਨਸ਼ੀਲਾ ਪਦਾਰਥ ਨਹੀਂ ਬਲਕਿ ਪਰਫਿਊਮ ਹੈ, ਪੁਲਿਸ ਅਫਸਰਾਂ ਨੇ ਉਸ ਦੀ ਇੱਕ ਨਾ ਸੁਣੀ ਅਤੇ ਗ੍ਰਿਫਤਾਰ ਕਰਕੇ ਜੇਲ੍ਹ ਵਿੱਚ ਡੱਕ ਦਿੱਤਾ। ਬਾਡੀ ਕੈਮ ਫੁਟੇਜ ਵਿੱਚ ਪੁਲਿਸ ਅਫਸਰਾਂ ਨੂੰ ਇਹ ਕਹਿੰਦਿਆਂ ਸੁਣਿਆ ਜਾ ਸਕਦਾ ਹੈ ਕਿ ਤੇਰੇ ਕੋਲੋਂ ਅਫੀਮ ਨਾਲ ਭਰੀ ਸ਼ੀਸ਼ੀ ਬਰਾਮਦ ਹੋਈ ਹੈ। ਲੈਬ ਟੈਸਟ ਦੌਰਾਨ ਸਾਬਤ ਹੋ ਗਿਆ ਕਿ ਸ਼ੀਸ਼ੀ ਵਿੱਚ ਕੋਈ ਨਸ਼ੀਲਾ ਪਦਾਰਥ ਨਹੀਂ ਸੀ, ਜਿਸ ਮਗਰੋਂ ਕਪਿਲ ਵਿਰੁੱਧ ਲੱਗੇ ਨਸ਼ਾ ਤਸਕਰੀ ਦੇ ਦੋਸ਼ ਰੱਦ ਕਰ ਦਿੱਤੇ ਗਏ। ਪਰ ਇਸੇ ਦੌਰਾਨ ਕਪਿਲ ਦਾ ਵੀਜ਼ਾ ਐਕਸਪਾਇਰ ਹੋ ਗਿਆ ਅਤੇ ਇਮੀਗ੍ਰੇਸ਼ਨ ਵਾਲੇ ਉਸ ਨੂੰ ਡਿਪੋਰਟ ਕਰਨ ਦੀ ਤਿਆਰੀ ਕਰ ਰਹੇ ਨੇ। ਸੈਲਾਈਨ ਕਾਉਂਟੀ ਦੀ ਜੇਲ੍ਹ ਵਿੱਚ ਬੰਦ ਕਪਿਲ ਨੂੰ ਇਮੀਗ੍ਰੇਸ਼ਨ ਵਾਲੇ ਲੁਈਜ਼ੀਆਨਾ ਦੇ ਡਿਟੈਂਸ਼ਨ ਸੈਂਟਰ ਵਿੱਚ ਲੈ ਗਏ, ਜਿੱਥੇ ਉਸ ਨੂੰ ਤੀਹ ਦਿਨ ਰੱਖਿਆ ਅਤੇ ਪਤਾ ਨਹੀਂ ਕਿਹੜੇ ਵੇਲੇ ਡਿਪੋਰਟ ਕਰ ਦਿੱਤਾ ਜਾਵੇ। ਉਧਰ ਕਪਿਲ ਦੇ ਵਕੀਲ ਮਾਈਕ ਦਾ ਕਹਿਣਾ ਹੈ ਕਿ ਮਸਲਾ ਬੇਹੱਦ ਗੁੰਝਲਦਾਰ ਬਣ ਚੁੱਕਾ ਹੈ, ਕਿਉਂਕਿ ਉਸ ਦਾ ਮੁਵੱਕਲ ਡਿਪੋਰਟ ਕੀਤੇ ਜਾਣ ਵਾਲਿਆਂ ਦੀ ਕਤਾਰ ਵਿੱਚ ਹੈ। ਇੱਥੇ ਦੱਸਣਾ ਬਣਦਾ ਹੈ ਕਿ ਕਪਿਲ ਦਾ ਵਿਆਹ ਬੀਤੇ ਅਪ੍ਰੈਲ ਮਹੀਨੇ ਦੌਰਾਨ ਹੋਇਆ ਅਤੇ ਹੁਣ ਉਸ ਦੀ ਪਤਨੀ ਘਰ ਦੇ ਖਰਚੇ ਤੋਂ ਇਲਾਵਾ ਕਾਨੂੰਨੀ ਖਰਚੇ ਪੂਰੇ ਕਰਨ ਵਾਸਤੇ ਤਿੰਨ ਤਿੰਨ ਨੌਕਰੀਆਂ ਕਰ ਰਹੀ ਹੈ। ਕਪਿਲ ਦੀ ਪਤਨੀ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਨੇ ਰਲ ਕੇ ਕੁਝ ਬਚਤ ਕੀਤੀ ਸੀ, ਪਰ ਸਭ ਕੁਝ ਵਕੀਲ ਦੀਆਂ ਫੀਸਾਂ ਅਤੇ ਅਦਾਲਤੀ ਖਰਚਿਆਂ ਵਿੱਚ ਲੱਗ ਗਿਆ। ਕਪਿਲ ਦੀ ਪਤਨੀ ਨੇ ਦੋਸ਼ ਲਾਇਆ ਕਿ ਗ੍ਰਿਫਤਾਰੀ ਤੋਂ ਬਾਅਦ ਸਥਾਨਕ ਭਾਰਤੀ ਕੌਂਸਲੇਟ ਨੂੰ ਕੋਈ ਇਤਲਾਹ ਨਹੀਂ ਦਿੱਤੀ ਗਈ, ਜੋ ਸਿੱਧੇ ਤੌਰ ਤੇ ਵਿਆਨਾ ਕਨਵੈਨਸ਼ਨ ਦੀ ਉਲੰਘਣਾ ਬਣਦੀ ਹੈ।
ਉਧਰ ਆਈਸ ਦੇ ਲੀਗਲ ਦਫ਼ਤਰ ਨੂੰ ਭੇਜੇ ਇੱਕ ਪੱਤਰ ਰਾਹੀਂ ਕਪਿਲ ਨੇ ਦਲੀਲ ਦਿੱਤੀ ਹੈ ਕਿ ਉਸ ਦੇ ਵੀਜ਼ੇ ਦਾ ਮਸਲਾ ਪ੍ਰਸ਼ਾਸਕੀ ਗਲਤੀ ਕਰਕੇ ਪੈਦਾ ਹੋਇਆ, ਜਿਸ ਦੇ ਮੱਦੇਨਜ਼ਰ ਅਮਰੀਕਾ ਵਿੱਚ ਕਾਨੂੰਨੀ ਤੌਰ ਤੇ ਮੌਜੂਦਗੀ ਮੁੜ ਬਹਾਲ ਕੀਤੀ ਜਾਵੇ। ਪਰ ਫਿਲਹਾਲ ਆਈਸ ਵੱਲੋਂ ਇਸ ਬਾਰੇ ਕੋਈ ਟਿੱਪਣੀ ਨਹੀਂ ਕੀਤੀ ਗਈ, ਜਦਕਿ ਇਸ ਘਟਨਾਕ੍ਰਮ ਨੇ ਕਪਿਲ ਅਤੇ ਉਸ ਦੀ ਪਤਨੀ ਨੂੰ ਧੁਰ ਅੰਦਰੋਂ ਝੰਜੋੜ ਕੇ ਰੱਖ ਦਿੱਤਾ ਹੈ। Bureau report, Hamdard T V. ਆਓ ਹੁਣ ਚੱਲਦੇ ਹਾਂ ਕੈਨੇਡਾ ਵਿੱਚ ਤਿੰਨ ਪੰਜਾਬੀਆਂ ਦੀ ਬੇਵਕਤੀ ਮੌਤ ਨਾਲ ਸੰਬੰਧਿਤ ਦੁਖਦ ਖਬਰ ਵੱਲ। ਅਮਰੀਕਾ ਵਿੱਚ ਸੈਰ ਸਪਾਟੇ ਮਗਰੋਂ ਕੈਨੇਡਾ ਪਰਤ ਰਹੇ ਪੰਜਾਬੀ ਪਰਿਵਾਰ ਨਾਲ ਵਾਪਰੇ ਹੌਲਨਾਕ ਹਾਦਸੇ ਦੌਰਾਨ ਪਿਓ ਪੁੱਤ ਦੀ ਮੌਤ ਹੋ ਗਈ, ਜਦਕਿ ਮਾਂ ਨੂੰ ਗੰਭੀਰ ਜ਼ਖਮੀ ਹਾਲਤ ਵਿੱਚ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਮਰਨ ਵਾਲਿਆਂ ਦੀ ਸ਼ਨਾਖਤ ਪਟਿਆਲਾ ਜ਼ਿਲ੍ਹੇ ਦੇ ਪਿੰਡ ਫਤਿਹਗੜ੍ਹ ਛੰਨਾ ਨਾਲ ਸੰਬੰਧਿਤ ਪ੍ਰਦੀਪ ਕੁਮਾਰ ਅਤੇ ਉਸ ਦੇ ਸਤਾਰਾਂ ਸਾਲਾ ਬੇਟੇ ਹਿਆਂਸ਼ ਵਜੋਂ ਕੀਤੀ ਗਈ ਹੈ। ਪ੍ਰਾਪਤ ਜਾਣਕਾਰੀ ਮੁਤਾਬਕ ਪ੍ਰਦੀਪ ਕੁਮਾਰ ਆਪਣੀ ਮੈਰਿਜ ਐਨੀਵਰਸਰੀ ਮਨਾਉਣ ਪਰਿਵਾਰ ਸਮੇਤ ਅਮਰੀਕਾ ਗਿਆ ਸੀ ਅਤੇ ਵਾਪਸੀ ਦੌਰਾਨ ਹਾਦਸਾ ਵਾਪਰ ਗਿਆ। ਪ੍ਰਦੀਪ ਕੁਮਾਰ ਦੇ ਪੰਜਾਬ ਰਹਿੰਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਉਹ ਤਕਰੀਬਨ ਪੰਦਰਾਂ ਸਾਲ ਪਹਿਲਾਂ ਸਟੱਡੀ ਵੀਜ਼ਾ ਤੇ ਕੈਨੇਡਾ ਪੁੱਜਾ ਅਤੇ ਪੱਕਾ ਹੋਣ ਮਗਰੋਂ ਦੋ ਹਜ਼ਾਰ ਅਠਾਰਾਂ ਵਿੱਚ ਵਿਆਹ ਕਰਵਾ ਲਿਆ। ਪ੍ਰਦੀਪ ਅਤੇ ਉਸ ਦੀ ਪਤਨੀ ਅੰਸ਼ੁਲਾ ਨੇ ਬਰੈਂਪਟਨ ਵਿਖੇ ਆਪਣਾ ਘਰ ਵਸਾਇਆ ਅਤੇ ਘਰ ਵਿੱਚ ਬੇਟੇ ਨੇ ਜਨਮ ਲਿਆ। ਪ੍ਰਦੀਪ ਕੁਮਾਰ ਦੀ ਚਾਚੀ ਕਰਮਜੀਤ ਕੌਰ ਮੁਤਾਬਕ ਉਹ ਇੱਕ ਰੋਡ ਟਰਾਂਸਪੋਰਟ ਕੰਪਨੀ ਵਿੱਚ ਕੰਮ ਕਰਦਾ ਸੀ ਅਤੇ ਪਰਿਵਾਰ ਨਾਲ ਅਕਸਰ ਹੀ ਫੋਨ ਤੇ ਗੱਲ ਹੁੰਦੀ ਰਹਿੰਦੀ। ਹਾਦਸੇ ਦੀ ਖਬਰ ਪਿੰਡ ਫਤਿਹਗੜ੍ਹ ਛੰਨਾ ਪੁੱਜੀ ਤਾਂ ਰਿਸ਼ਤੇਦਾਰਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਕਰਮਜੀਤ ਕੌਰ ਨੇ ਦੱਸਿਆ ਕਿ ਪ੍ਰਦੀਪ ਬੇਹੱਦ ਮਿਲਣਸਾਰ ਅਤੇ ਨਿਮਰ ਸੁਭਾਅ ਦਾ ਮਾਲਕ ਸੀ ਅਤੇ ਜਦੋਂ ਵੀ ਪਿੰਡ ਗੇੜਾ ਲਾਉਂਦਾ ਤਾਂ ਹਰ ਇੱਕ ਨੂੰ ਪੂਰੇ ਸਤਿਕਾਰ ਨਾਲ ਮਿਲਦਾ। ਇੱਥੇ ਦੱਸਣਾ ਬਣਦਾ ਹੈ ਕਿ ਪ੍ਰਦੀਪ ਕੁਮਾਰ ਦੇ ਮਾਤਾ ਅਤੇ ਭੈਣ ਇਸ ਵੇਲੇ ਕੈਨੇਡਾ ਵਿੱਚ ਨੇ, ਜਿਨ੍ਹਾਂ ਵਾਸਤੇ ਇੰਨਾ ਵੱਡਾ ਦੁੱਖ ਬਰਦਾਸ਼ਤ ਕਰਨਾ ਬੇਹੱਦ ਮੁਸ਼ਕਲ ਹੋ ਚੁੱਕਾ ਹੈ।
ਚਾਰ ਦਿਨ ਪਹਿਲਾਂ ਐਨਵਰਸਰੀ ਤੀ ਉਹਦੀ, ਉਹ ਫੋਟੋਆਂ ਤੇ ਮੈਸੇਜ ਵਗੈਰਾ ਉਹ ਸਾਰੇ ਪਾਉਂਦੇ ਰਹੇ ਨੇ, ਫੋਟੋਆਂ ਪਾਈਆਂ ਨੇ।
ਅੱਛਾ, ਪਰ ਪ੍ਰਦੀਪ ਦੀ ਐਨੀਵਰਸਰੀ ਸੀ।
ਹਾਂਜੀ, ਸਭ ਉਨੱਤੀ ਤਰੀਕ ਦੀ ਐਨਵਰਸਰੀ ਸੀ।
ਅੱਛਾ, ਫੋਟੋ ਪਾਈਆਂ ਸੀ। ਹੂੰ। ਕੋਈ ਖਾਸ ਗੱਲ ਤੁਹਾਡੇ ਨਾਲ ਗੱਲ ਕਰਦਾ ਹੋਵੇ ਕੋਈ?
ਬਹੁਤ ਵਧੀਆ। ਗੱਲ ਹੁਣ ਨਹੀਂ ਜੀ ਹੋਈ, ਜਾਣੀ ਉਹਦੀ ਮੰਮੀ ਦੀ ਗੱਲ ਹੋਈ ਆ ਪਰਸੋਂ, ਇੱਕ ਦੋ ਦਿਨ ਪਹਿਲਾਂ।
ਹੂੰ।
ਤੇ ਉਹ ਕਹਿੰਦੀ ਵੀ, ਮੈਂ ਕਿਹਾ ਤੂੰ ਕਹਿੰਦੀ ਵੀ ਆਉਣ ਨੂੰ, ਕਹਿੰਦੀ ਮੈਂ ਆਉਂਗੀ, ਨੀਟੂ ਹੋਰੀ ਘੁੰਮਣ ਗਏ ਨੇ ਅਮਰੀਕਾ, ਵੀ ਉਦੋਂ ਬਾਅਦ ਮੈਂ ਆਉਂਗੀ, ਵੀ ਟਿਕਟ ਕਰਾਉਣਗੇ ਮੇਰੀ।
ਹੂੰ। ਜੀ।
ਉਦੋਂ ਬਾਅਦ ਤਾਂ ਕੰਮ ਹੋ ਗਿਆ ਜੀ, ਹੁਣ ਕਿਹਨੇ ਆਉਣਾ ਕਿਹਨੇ ਆਉਣਾ।
ਦੁਰਾਣੀ ਉਹ ਵੀ ਉੱਥੇ ਰਹਿੰਦੀ ਹੈ?
ਹਾਂਜੀ।
ਤੇ ਇਹਦੇ ਬੱਚੇ ਪ੍ਰਦੀਪ ਦੇ ਕਿੰਨੇ?
ਬੱਚੇ ਦੋਨੋਂ, ਇਹਦਾ ਇੱਕ ਬੇਟਾ ਸੀ ਜੀ, ਉਹ ਪੂਰਾ ਹੋ ਗਿਆ। ਤੇ ਹਾਂ ਸੀ।
ਬੱਚੇ ਦਾ ਨਾਮ ਕੀ ਹੈ ਇਹਦਾ, ਪੋਤੇ ਦਾ? ਇਆਂਸ ਹੈ।
ਹਾਂਜੀ।
ਇਸਕਾ ਪ੍ਰਦੀਪ ਹੈ। ਨੂੰਹ ਠੀਕ ਹੈ?
ਹਾਂਜੀ। ਨੂੰ ਠੀਕ ਆ ਜੀ, ਹਸਪੀਟਲ 'ਚ ਐਡਮਿਟ ਆ ਆਂਸਲ।
ਉਹਦਾ ਕੀ ਨਾਮ ਹੈ? ਤੇ ਕਾਰ 'ਚ ਆ ਰਹੇ ਸੀ ਕਿਸੇ ਹੋਰ?
ਨਾ, ਕਾਰ ਸੀ।
ਆਪ ਚਲਾ ਰਹੇ ਸੀ ਗੱਡੀ?
ਗੱਡੀ।
ਪਤਾ ਲੱਗਿਆ ਹੋਵੇ।
ਦੋ ਦੋ ਜਣੇ ਸੀ ਜੀ, ਵੀ ਬਦਲ ਬਦਲ ਕੇ ਚਲਾ ਰਹੇ ਸੀ।
ਅੱਛਾ।
ਪੰਜ ਪੰਜ ਘੰਟੇ ਉਹਨੇ ਚਲਾਈ, ਉਦੋਂ ਬਾਅਦ ਉਹ ਦੂਸਰਾ ਬੇਟ ਮੁੰਡਾ ਬੈਠ ਗਿਆ, ਇੱਕ ਘੰਟਾ ਚਲਾ ਕੇ ਪਿੱਛੇ ਬੈਠ ਗਿਆ ਜੀ।
ਇਹ ਕਹੀਂ ਘੁੰਮ ਇਹ ਅਮਰੀਕਾ ਗਏ ਸੀ ਘੁੰਮਣ?
ਹਾਂਜੀ।
ਉੱਥੇ ਵੀ ਕੋਈ ਰਿਸ਼ਤੇਦਾਰ ਰਹਿੰਦਾ ਸੀ?
ਉੱਥੇ ਵੀ ਰਹਿੰਦੇ ਨੇ ਜੀ।
ਉੱਥੇ ਵਾਪਸੀ ਮੈਂ ਆ ਗਿਆ ਇੱਥੇ?
ਵਾਪਸੀ ਆ ਗਏ ਜੀ, ਬਰੈਂਪਟਨ ਚ ਆ ਕੇ ਰਿਸ਼ਤੇਦਾਰੀਆਂ ਤੋਂ ਉਹਨਾਂ ਨੂੰ ਮਿਲ ਕੇ ਗਏ ਨੇ ਸਾਰੇ।
ਹੂੰ।
ਬਸ ਉੱਥੋਂ ਚੱਲੇ ਨੇ, ਚੱਲ ਕੇ ਤਾਂ ਫਿਰ ਆ ਭਾਣਾ ਹੀ ਵਰਤ ਗਏ।
ਕੋਈ ਤੁਹਾਡੇ ਨਾਲ ਕੋਈ ਖਾਸ ਗੱਲ ਕੀਤੀ ਹੋਵੇ ਕਦੀ ਤੁਹਾਡੇ ਨਾਲ ਆਪਣੇ ਦਿਲ ਦੀ?
ਜਿਹੜਾ ਸਹਿਣ ਜੋਖਰੇ ਵੀ ਨਹੀਂ ਸੀ। ਦਿਲ ਦੀ ਤਾਂ ਇਹੀ ਕਹਿੰਦੇ ਨੇ ਜੀ ਵੀ ਅਸੀਂ ਉਰੇ ਬਹੁਤ ਸੌਖੇ ਹਾਂ, ਹੁਣ ਅਸੀਂ ਵਧੀਆ ਵੀ ਅਸੀਂ ਆਵਾਂਗੇ। ਆਉਂਦੇ ਸੀ ਜੀ, ਦੋ ਸਾਲ ਪਹਿਲਾਂ ਆ ਕੇ ਗਏ ਨੇ, ਵਧੀਆ ਸਾਰੇ ਰਿਸ਼ਤੇਦਾਰੀਆਂ ਅਸੀਂ ਮਿਲ ਕੇ ਗਏ ਨੇ।
ਤੇ ਇੱਥੇ ਖੇਤੀਬਾੜੀ ਕਰਦੇ ਸੀ?
ਨਹੀਂ, ਉਹਦੇ ਪਾਪਾ ਦੀ ਤਾਂ ਡੈਥ ਹੋਈ ਹੋਈ ਆ ਤੇ ਮੰਮੀ ਨੂੰ ਹੁਣ ਫਿਰ ਉਹ ਨਾਲ ਲੈ ਗਏ ਸੀ ਵੀ ਇਕੱਲੀ ਰਵੇ, ਤਾਂ ਕਰਕੇ ਬਸ ਹੁਣ।
ਹੂੰ। ਕਿੰਨਾ ਪੜ੍ਹ ਕੇ ਗਿਆ ਤਾਂ ਇੱਥੋਂ?
ਇੱਥੋਂ ਪਲੱਸ ਟੂ ਕੀਤੀ ਸੀ ਜੀ।
ਅੱਛਾ।
ਹਾਂਜੀ।
ਤੇ ਵਿਆਹ ਕਿੱਥੇ ਸੀ ਇਹ?
ਵਿਆਹ ਦਿੱਲੀ ਸੀ ਜੀ।
ਦਿੱਲੀ ਹੋਇਆ ਸੀ, ਦਿੱਲੀ ਦੀ ਕੁੜੀ ਹੈ।
ਹਾਂਜੀ, ਦਿੱਲੀ ਦੀ ਕੁੜੀ ਆ, ਉਹਦੇ ਪਾਪਾ ਵੀ ਹੈਗੇ ਨੇ ਕਿ ਮਤਲਬ ਵਕੀਲ ਨੇਗੇ ਵਧੀਆ ਉੱਥੇ।
ਹੂੰ। ਉੱਥੇ ਹੀ ਰਹਿੰਦੇ ਆ।
ਹਾਂਜੀ।
ਦੂਜੇ ਪਾਸੇ ਸਰੀ ਵਿਖੇ ਕੰਮ ਵਾਲੀ ਥਾਂ ਤੇ ਵਾਪਰੇ ਹਾਦਸੇ ਦੌਰਾਨ ਕਪੂਰਥਲਾ ਜ਼ਿਲ੍ਹੇ ਨਾਲ ਸੰਬੰਧਿਤ ਮਨਵਿੰਦਰ ਸਿੰਘ ਦੀ ਮੌਤ ਹੋ ਗਈ। ਤੀਹ ਸਾਲ ਦਾ ਮਨਵਿੰਦਰ ਸਿੰਘ ਇੱਕ ਕੰਸਟਰਕਸ਼ਨ ਕੰਪਨੀ ਵਿੱਚ ਕੰਮ ਕਰਦਾ ਸੀ ਅਤੇ ਅਚਨਚੇਤ ਵਾਪਰੇ ਹਾਦਸੇ ਦੌਰਾਨ ਉਹ ਦਮ ਤੋੜ ਗਿਆ। ਹਾਦਸੇ ਦੇ ਕਾਰਨਾਂ ਦੀ ਪੜਤਾਲ ਕੀਤੀ ਜਾ ਰਹੀ ਹੈ ਅਤੇ ਮਨਵਿੰਦਰ ਸਿੰਘ ਦੀ ਦੇਹ ਪੰਜਾਬ ਭੇਜਣ ਦੇ ਪ੍ਰਬੰਧ ਕੀਤੇ ਜਾ ਰਹੇ ਨੇ। Bureau report, Hamdard T V. ਅਗਲੀ ਖਬਰ ਯੂਕੇ ਪੁਲਿਸ ਵੱਲੋਂ ਦੁਨੀਆ ਦੇ ਸਭ ਤੋਂ ਵੱਡੇ ਮੋਬਾਈਲ ਚੋਰ ਗਿਰੋਹ ਦਾ ਪਰਦਾਫਾਸ਼ ਕੀਤੇ ਜਾਣ ਨਾਲ ਸੰਬੰਧਿਤ ਹੈ। ਜੀ ਹਾਂ, ਦੁਨੀਆ ਦੇ ਸਭ ਤੋਂ ਵੱਡੇ ਮੋਬਾਈਲ ਫੋਨ ਚੋਰੀ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕਰਦਿਆਂ ਯੂਕੇ ਪੁਲਿਸ ਵੱਲੋਂ ਅਠਾਰਾਂ ਸ਼ੱਕੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਵਿੱਚੋਂ ਇੱਕ ਭਾਰਤੀ ਹੈ। ਕੌਮਾਂਤਰੀ ਪੱਧਰ ਤੇ ਸਰਗਰਮ ਗਿਰੋਹ ਵੱਲੋਂ ਪਿਛਲੇ ਸਾਲ ਚਾਲੀ ਹਜ਼ਾਰ ਤੋਂ ਵੱਧ ਫੋਨ ਚੋਰੀ ਕਰਕੇ ਵੱਖ-ਵੱਖ ਮੁਲਕਾਂ ਵਿੱਚ ਭੇਜੇ ਗਏ। ਮਾਮਲੇ ਦੀ ਪੜਤਾਲ ਉਸ ਵੇਲੇ ਸ਼ੁਰੂ ਹੋਈ ਜਦੋਂ ਪਿਛਲੇ ਸਾਲ ਕ੍ਰਿਸਮਸ ਮੌਕੇ ਇੱਕ ਪੀੜਤ ਨੇ ਆਪਣੇ ਚੋਰੀ ਹੋਏ ਆਈਫੋਨ ਨੂੰ ਟਰੈਕ ਕੀਤਾ ਅਤੇ ਉਸ ਦੀ ਲੋਕੇਸ਼ਨ ਹੀਥਰੋ ਹਵਾਈ ਅੱਡੇ ਨੇੜਲੇ ਇੱਕ ਗੋਦਾਮ ਵਿੱਚ ਮਿਲੀ। ਪੁਲਿਸ ਨੇ ਵੇਅਰ ਹਾਊਸ ਦੀ ਤਲਾਸ਼ੀ ਲਈ ਤਾਂ ਅੱਠ ਸੌ ਚੁਰਾਨਵੇਂ ਹੋਰ ਫੋਨ ਵੀ ਮਿਲ ਗਏ, ਜਿਨ੍ਹਾਂ ਦੀ ਪੜਤਾਲ ਕਰਨ ਤੇ ਪਤਾ ਲੱਗਾ ਕਿ ਇਹ ਹਾਂਗਕਾਂਗ ਭੇਜੇ ਜਾ ਰਹੇ ਸਨ। ਪੁਲਿਸ ਨੇ ਮਾਮਲੇ ਦੀ ਡੂੰਘਾਈ ਨਾਲ ਪੜਤਾਲ ਕਰਦਿਆਂ ਦੋ ਸ਼ੱਕੀਆਂ ਦੀ ਪਛਾਣ ਕੀਤੀ ਅਤੇ ਇਹ ਦੋਵੇਂ ਅਫਗਾਨ ਨਾਗਰਿਕ ਦੱਸੇ ਜਾ ਰਹੇ ਨੇ। ਚੋਰੀ ਅਤੇ ਤਸਕਰੀ ਕਰ ਰਹੇ ਗਿਰੋਹ ਵਿੱਚ ਇੱਕ ਉਨੱਤੀ ਸਾਲ ਦਾ ਭਾਰਤੀ ਵੀ ਸ਼ਾਮਲ ਹੈ, ਜਿਸ ਦਾ ਨਾਂ ਸਾਹਮਣੇ ਨਹੀਂ ਆ ਸਕਿਆ। ਮੈਟਰੋਪੋਲੀਟਨ ਪੁਲਿਸ ਦੇ ਡਿਟੈਕਟਿਵ ਇੰਸਪੈਕਟਰ ਮਾਰਕ ਗੋਵਿਨ ਨੇ ਦੱਸਿਆ ਕਿ ਸਾਲ ਵੀਹ ਸੌ ਵੀਹ ਦੌਰਾਨ ਲੰਡਨ ਸ਼ਹਿਰ ਵਿੱਚੋਂ ਅਠਾਈ ਹਜ਼ਾਰ ਫੋਨ ਚੋਰੀ ਹੋਏ, ਪਰ ਦੋ ਹਜ਼ਾਰ ਚੌਵੀ ਤੱਕ ਇਹ ਅੰਕੜਾ ਵੱਧ ਕੇ ਅੱਸੀ ਹਜ਼ਾਰ ਤੱਕ ਪੁੱਜ ਗਿਆ। ਚਾਰ ਸਾਲ ਵਿੱਚ ਫੋਨ ਚੋਰਾਂ ਨੇ ਅੰਕੜਾ ਤਿੰਨ ਗੁਣਾ ਵਧਾ ਦਿੱਤਾ ਅਤੇ ਵਿਦੇਸ਼ਾਂ ਵਿੱਚ ਭੇਜਣ ਲੱਗੇ। ਇੱਥੇ ਦੱਸਣਾ ਬਣਦਾ ਹੈ ਕਿ ਪੂਰੇ ਯੂਕੇ ਵਿੱਚ ਚੋਰੀ ਹੋਣ ਵਾਲੇ ਮੋਬਾਈਲ ਫੋਨਸ ਵਿੱਚੋਂ ਸੱਤਰ ਫੀਸਦ ਸਿਰਫ ਲੰਡਨ ਵਿੱਚੋਂ ਚੋਰੀ ਹੁੰਦੇ ਨੇ। ਕੌਮੀ ਰਾਜਧਾਨੀ ਦੇ ਪੱਛਮੀ ਇਲਾਕੇ ਅਤੇ ਵੈਸਟਮਿੰਸਟਰ ਵਰਗੇ ਸੈਲਾਨੀਆਂ ਦੀ ਬਹੁਗਿਣਤੀ ਵਾਲੇ ਖੇਤਰਾਂ ਵਿੱਚ ਫੋਨ ਖੋਹਣ ਦੀਆਂ ਵਾਰਦਾਤਾਂ ਆਮ ਨੇ। ਤਕਨੀਕੀ ਮਾਹਰਾਂ ਮੁਤਾਬਕ ਸੈਕਿੰਡ ਹੈਂਡ ਫੋਨਸ ਦੀ ਵੱਧਦੀ ਮੰਗ ਕਰਕੇ ਮੋਬਾਈਲ ਚੋਰ ਵੱਡੇ ਪੱਧਰ ਤੇ ਸਰਗਰਮ ਹੋ ਚੁੱਕੇ ਨੇ।
ਹੈਰਾਨੀ ਇਸ ਗੱਲ ਦੀ ਹੈ ਕਿ ਕੁਝ ਅਪਰਾਧੀਆਂ ਨੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਛੱਡ ਕੇ ਫੋਨ ਚੋਰੀ ਕਰਨ ਦਾ ਧੰਦਾ ਸ਼ੁਰੂ ਕਰ ਲਿਆ ਹੈ, ਜਿਸ ਰਾਹੀਂ ਮੋਟੀ ਕਮਾਈ ਕੀਤੀ ਜਾ ਸਕਦੀ ਹੈ। ਪੁਲਿਸ ਦਾ ਕਹਿਣਾ ਹੈ ਕਿ ਜ਼ਿਆਦਾਤਰ ਐਪਲ ਫੋਨ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ, ਜੋ ਦੁਨੀਆ ਦੇ ਹਰ ਮੁਲਕ ਵਿੱਚ ਵੇਚਿਆ ਜਾ ਸਕਦਾ ਹੈ। ਚੀਨ ਵਿੱਚ ਅਜਿਹੇ ਫੋਨਸ ਦੀ ਜ਼ਿਆਦਾ ਮੰਗ ਹੈ, ਕਿਉਂਕਿ ਇਹਨਾਂ ਰਾਹੀਂ ਸਰਕਾਰੀ ਸੈਂਸਰਸ਼ਿਪ ਤੋਂ ਬਚਣ ਦਾ ਮੌਕਾ ਮਿਲਦਾ ਹੈ ਅਤੇ ਲੋਕ ਹਜ਼ਾਰਾਂ ਪਾਉਂਡ ਦੇਣ ਨੂੰ ਤਿਆਰ ਰਹਿੰਦੇ ਨੇ। ਦੂਜੇ ਪਾਸੇ ਪੁਲਿਸ ਵੱਲੋਂ ਕੀਤੇ ਜਾ ਰਹੇ ਯਤਨਾਂ ਰਾਹੀਂ ਫੋਨ ਖੋਹਣ ਦੇ ਮਾਮਲਿਆਂ ਵਿੱਚ ਹੁਣ ਤੱਕ ਤੇਰਾਂ ਫੀਸਦ ਕਮੀ ਦਰਜ ਕੀਤੀ ਗਈ ਹੈ। Bureau report, Hamdard T V. ਆਓ ਹੁਣ ਚੱਲਦੇ ਹਾਂ ਵੈਸਟਜੈਟ ਵੱਲੋਂ ਬੈਗ ਫੀਸ ਵਿੱਚ ਕੀਤੇ ਵਾਧੇ ਨਾਲ ਸੰਬੰਧਿਤ ਅਹਿਮ ਖਬਰ ਵੱਲ। ਵੈਸਟਜੈਟ ਵੱਲੋਂ ਮੁਸਾਫਰਾਂ ਤੇ ਲਾਗੂ ਬੈਗ ਫੀਸ ਵਿੱਚ ਪੰਜ ਡਾਲਰ ਦਾ ਚੁੱਪ ਚਪੀਤੇ ਵਾਧਾ ਕਰ ਦਿੱਤਾ ਗਿਆ ਹੈ। ਇਕਨੋਮੀ ਸ਼੍ਰੇਣੀ ਵਿੱਚ ਸਫ਼ਰ ਕਰਨ ਵਾਲੇ ਮੁਸਾਫਰਾਂ ਲਈ prepaid first checked bag fees ਦੇ ਰੂਪ ਵਿੱਚ ਚਾਲੀ ਡਾਲਰ ਤੋਂ ਫੀਸ ਸ਼ੁਰੂ ਹੁੰਦੀ ਹੈ, ਜਦਕਿ ਚੈੱਕ ਇਨ ਤੱਕ ਉਡੀਕ ਕਰਨ ਵਾਲਿਆਂ ਤੋਂ ਘੱਟੋ-ਘੱਟ ਸੱਠ ਡਾਲਰ ਵਸੂਲ ਕੀਤੇ ਜਾਣਗੇ। ਵੈਸਟਜੈਟ ਦੀਆਂ ਸਸਤੇ ਕਿਰਾਏ ਵਾਲੀਆਂ ਫਲਾਈਟਸ ਜਾਂ ਅਲਟਰਾ ਬੇਸਿਕ ਵਿੱਚ ਸਫ਼ਰ ਕਰਨ